ਅੱਜ ਆਪਾਂ ਗੱਲ ਕਰਾਂਗੇ ਜੀ ਮੇਰੀ ਕਿਤਾਬ ਦੇ ਨੌਵੇਂ ਪੇਜ ਦੇ ਉੱਪਰ ਨਿਰਭਉ ਦੇ ਵਿੱਚ, ਜਿਹੜਾ ਕਿ ਮੂਲ ਮੰਤਰ ਦਾ ਚੌਥਾ ਸ਼ਬਦ ਹੈ ਜੀ। ਇਹ ਦੋ ਸ਼ਬਦਾਂ ਤੋਂ ਬਣਿਆ ਹੈ ਜੀ, ਇੱਕ ਨਿਰ ਜਿਹੜਾ ਕਿਸੇ ਚੀਜ਼ ਨੂੰ ਨੈਗੇਟਿਵ ਕਰ ਦਿੰਦਾ ਹੈ ਤੇ ਦੂਜਾ ਹੈ ਜੀ ਭਉ। ਭਉ ਹੁੰਦਾ ਜੀ ਡਰ, ਕਿਸੇ ਦਾ ਖੌਫ ਹੋਣਾ, ਕਿਸੇ ਤੋਂ ਡਰਨਾ ਅਸੀਂ, ਤੇ ਨਿਰ ਹੁੰਦਾ ਜੀ ਉਹ ਜਿਹੜਾ ਡਰ ਕਹਿ ਦਈਏ ਉਹਨੂੰ ਕਹਿਣਾ ਵੀ ਇਹ ਨੈਗੇਟਿਵ ਹੈ ਇਸਦਾ, ਠੀਕ ਹੈ, ਭਾਵ ਇਸ ਤੋਂ ਉਲਟ। ਤੇ ਜੇ ਸਿੱਧੇ ਅਰਥ ਕਰੀਏ ਤਾਂ ਨਿਰ ਦਾ ਅਰਥ ਹੈ ਜੀ ਬਿਨਾਂ ਜਾਂ ਰਹਿਤ। ਕਿਤੋਂ ਰਹਿਤ? ਡਰ, ਭਉ, ਨਿਰਭਉ, ਰਹਿਤ ਭਾਵ ਡਰ ਤੋਂ ਰਹਿਤ, ਠੀਕ ਹੈ ਜੀ। ਸਿੱਧੇ ਸਿੱਧੇ ਅਰਥ ਇਹਦੇ ਨਿਕਲਦੇ ਨੇ ਕਿ ਮੇਰਾ ਜਿਹੜਾ ਪ੍ਰਭੂ ਪਰਮਾਤਮਾ ਹੈ ਨਾ, ਉਹ ਡਰ ਤੋਂ ਰਹਿਤ ਹੈ, ਉਸ ਨੂੰ ਕਿਸੇ ਦਾ ਡਰ ਭਉ ਨਹੀਂ ਹੈ। ਰੂਹਾਨੀਅਤ ਵੱਲ ਜਾਈਏ ਫਿਰ ਦੱਸਾਂ ਕਿ ਤੁਸੀਂ ਬੈਠੇ ਹੋ, ਤੁਹਾਡੇ ਨਾਲ ਤੁਹਾਡਾ ਯਾਰ Nanak ਬੈਠਾ, Guru Nanak ਬੈਠਾ, ਕਿਉਂਕਿ ਸ਼ਬਦ Guru Nanak ਦਾ ਹੈ ਜੀ, ਬਾਣੀ Guru Nanak ਦੀ ਹੈ, ਬਾਂਹ ਫੜੀ ਹੈ Guru Nanak ਨੇ, ਰੱਬ ਸਾਡੇ ਸਾਹਮਣੇ ਬੈਠਾ ਹੈ ਜੀ, ਬੇਪਰਵਾਹ ਵਿਗਸ ਰਿਹਾ ਹੈ, ਉਸ ਦੇ ਨਾਲ ਸਾਂਝ ਪਾ ਰਹੇ ਹਾਂ, ਗੱਲ ਕਰ ਰਹੇ ਹਾਂ, ਮੰਤਰ ਪੜ੍ਹ ਰਹੇ ਸੀ। ਨਿਰਭਉ ਜਿਹੜਾ ਆਪਾਂ ਕਹਿ ਰਹੇ ਸੀ, ਸੋਚ ਕੇ ਦੇਖੋ ਜੀ ਦੁਨੀਆ ਦੇ ਵਿੱਚ ਅਸੀਂ ਡਰਦੇ ਕਿਹਦੇ ਤੋਂ ਆ? ਜਦੋਂ ਅਸੀਂ ਕੋਈ ਗਲਤੀ ਕਰ ਦਿੰਦੇ ਹਾਂ, ਚਾਹੇ ਗਲਤੀ ਵੀ ਕਰ ਲੈਂਦੇ ਹਾਂ ਅਸੀਂ, ਫਿਰ ਵੀ ਕਿਤੋਂ ਡਰਦੇ ਹਾਂ? ਜੇ ਕੋਈ ਸਾਡੇ ਬਰਾਬਰ ਦਾ ਹੋਵੇ ਜਾਂ ਸਾਡੇ ਤੋਂ ਵੱਡਾ ਹੋਵੇ। ਤੁਸੀਂ ਆਪਣੀ ਜ਼ਿੰਦਗੀ 'ਚ ਦੇਖ ਲਓ ਜੀ, ਮੈਂ ਆਪਣੀ ਜ਼ਿੰਦਗੀ 'ਚ ਦੇਖ ਲੈਂਦਾ, ਮੈਨੂੰ ਡਰ ਉਹ ਤੋਂ ਲੱਗਦਾ ਹੈ ਜੇਕਰ ਮੇਰੇ ਕੋਈ ਬਰਾਬਰ ਦਾ ਹੋਊਗਾ ਜਾਂ ਮੇਰੇ ਤੋਂ ਵੱਡਾ ਹੋਊਗਾ, ਮੈਨੂੰ ਇਹ ਹੋਊਗਾ ਇਹ ਮੈਨੂੰ ਸਵਾਲ ਕਰੂਗਾ, ਇਹ ਮੈਨੂੰ ਕੁੱਟੂ ਮਾਰੂਗਾ ਜਾਂ ਮੈਨੂੰ ਕੋਈ ਸਜ਼ਾ ਦੇ ਸਕਦਾ। ਜੇ ਮੈਂ ਹੀ ਸਭ ਨੂੰ ਉੱਪਰ ਹਾਂ, ਮੈਂ ਹੀ ਸਭ ਨੂੰ ਵੱਡਾ ਹਾਂ, ਤਾਂ ਬੱਚਾ ਮੇਰਾ ਕੀ ਵਿਗਾੜ ਸਕਦਾ? ਜੇ ਮੈਂ ਗੱਲ ਕਰਾਂ ਮੇਰਾ ਭਤੀਜਾ ਨਿੱਕਾ ਜਿਹਾ ਤਿੰਨ ਸਾਲ ਦਾ, ਕੀ ਮੈਨੂੰ ਉਸ ਤੋਂ ਕੋਈ ਡਰ ਹੋਵੇਗਾ? ਨਹੀਂ। ਕੀ ਕਰ ਲਏਗਾ? ਜਿੰਨਾ ਮਰਜ਼ੀ ਕੋਸ਼ਿਸ਼ ਕਰੇ ਕੁੱਟਣ ਮਾਰਨ ਦੀ, ਕੁਛ ਨਹੀਂ ਕਰ ਸਕਦਾ ਜੀ। ਮੈਨੂੰ ਪਤਾ ਕਿ ਮੇਰੇ ਉਹ ਬਰਾਬਰ ਦਾ ਹੈ ਨਹੀਂ। ਪਰ ਜੇ ਮੈਂ ਆਪਣੇ ਪਿਤਾ ਜੀ ਦੀ ਗੱਲ ਕਰਾਂ, ਫਾਦਰ ਸਾਹਿਬ ਦੀ ਗੱਲ ਕਰਾਂ ਜਾਂ ਆਪਣੇ ਭਰਾ ਭੈਣ ਦੀ ਗੱਲ ਕਰਾਂ, ਮੈਨੂੰ ਡਰ ਲੱਗਦਾ ਜੀ। ਉਹ ਮੇਰੇ ਨਾਲੋਂ ਵੱਡੇ ਨੇ, ਉਮਰ ਵਿੱਚ ਵੀ ਵੱਡੇ ਨੇ, ਵੈਸੇ ਵੀ ਵੱਡੇ ਨੇ, ਬਹੁਤ ਰੂ- ਚੀਜ਼ਾਂ 'ਚ ਵੱਡੇ ਨੇ, ਕਈ ਰੂਹਾਨੀਅਤ ਵਿੱਚ ਬਹੁਤ ਵੱਡੇ ਨੇ ਜੀ। ਡਰ ਲੱਗਦਾ ਕਿਉਂਕਿ ਭਾਜੀ ਹੁਣੀ ਮੇਰੇ ਬੜੇ ਪਹੁੰਚੇ ਹੋਏ ਨੇ, ਬੜੀ ਪਾਠ ਪੂਜਾ ਕੀਤੀ ਹੈ, ਪਰਮਾਤਮਾ ਦੇ ਨਾਲ ਗੱਲਾਂ ਹੋਈਆਂ ਵੀ, ਠੀਕ ਹੈ। ਇਸ ਲਈ ਉਹ ਬੰਦਿਆਂ ਤੋਂ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਅਸੀਂ ਉਹਨਾਂ ਨੂੰ ਸਮਝਦੇ ਨਹੀਂ। ਸਾਨੂੰ ਡਰ ਇੱਕ ਉਹ ਤੋਂ ਵੀ ਲੱਗਦਾ ਜਿਹੜੀ ਸਾਡੀ ਸਮਝ ਤੋਂ ਬਾਹਰ ਹੋਵੇ, ਜਿਹੜੀ ਚੀਜ਼ ਸਾਨੂੰ ਕਦੇ ਸਮਝ ਨਾ ਪਈ ਹੋਵੇ, ਅਸੀਂ ਉਹ ਤੋਂ ਵੀ ਡਰਦੇ ਹਾਂ। ਬਰਾਬਰ ਤੋਂ ਜਾਂ ਸਾਡੇ ਤੋਂ ਵੱਡਾ ਹੋਵੇ ਜਾਂ ਜਿਹੜੀ ਚੀਜ਼ ਸਾਡੀ ਸਮਝ ਵਿੱਚ ਨਾ ਹੋਵੇ। ਜਿਵੇਂ ਹਨੇਰੇ ਤੋਂ ਕਈ ਵਾਰ ਡਰ ਜਾਂਦੇ ਹਾਂ, ਜਾਂ ਕਈ ਵਾਰ ਕਹਿਣਗੇ ਵੀ ਹਾਏ ਕਿਤੇ ਕੇਸ ਪੈ ਗਿਆ ਜਾਂ ਕੋਈ ਗੱਲ ਹੋ ਗਈ। ਜਿਹੜੇ ਲੋਕਾਂ ਦੇ ਪੈਂਦੇ ਰਹਿੰਦੇ ਆ ਜਾਂ ਜਿਹੜੇ ਵਾਰ-ਵਾਰ ਜਾਂਦੇ ਰਹਿੰਦੇ ਆ, ਜਾਂ ਕਈ ਵਾਰ ਝੂਠਾ ਕੇਸ ਵੀ ਹੋ ਜਾਂਦਾ, ਜਾਂ ਕਈ ਵਾਰ ਆਪਾਂ ਗੱਲ ਕਰੀਏ ਕਿ ਟਿਕਟ ਮਿਲ ਜਾਂਦੀ ਹੈ ਜਾਂ ਪੁਲਿਸ ਰੋਕ ਲੈਂਦੀ ਆ। ਜੇ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ, ਜਦੋਂ ਇੱਕਦਮ ਮੰਨ ਲਓ ਪਿੱਛੇ ਲਾਈਟਾਂ ਚੱਲ ਪਈਆਂ, ਰੁਕ ਗਏ, ਪਹਿਲੀ ਵਾਰ ਬੰਦਾ ਤਾਂ ਘਬਰਾ ਜਾਂਦਾ, ਕੰਬ ਜਾਂਦਾ ਵੀ ਯਾਰ ਹਾਏ ਕੀ ਹੋ ਗਿਆ। ਜੇਕਰ ਕਿਸੇ ਬੰਦੇ ਨੂੰ ਪੰਜ ਸੱਤ ਵਾਰ ਰੋਕਿਆ ਹੋਵੇ, ਉਹ ਬੰਦਾ ਘਬਰਾਉਂਦਾ ਹੀ ਨਹੀਂਗਾ। ਇਸ ਲਈ ਜਿਹੜੀ ਚੀਜ਼ ਦੀ ਸਾਨੂੰ ਸਮਝ ਨਹੀਂ ਹੁੰਦੀ ਨਾ, ਅਸੀਂ ਉਹ ਥੋੜ੍ਹਾ ਜਿਹਾ ਘਬਰਾਉਣ ਲੱਗ ਜਾਂਦੇ, ਡਰ ਜਾਂਦੇ ਹਾਂ। ਇਸ ਤੋਂ ਇਹ ਪਤਾ ਲੱਗਦਾ ਕਿ ਪਰਮਾਤਮਾ ਤੋਂ ਵੱਡਾ ਕੋਈ ਹੈ ਹੀ ਨਹੀਂ।
ਨਾ ਕੋਈ ਉਹਦੇ ਬਰਾਬਰ ਦਾ, ਨਾ ਉਸ ਤੋਂ ਵੱਡਾ, ਤੇ ਨਾ ਕੋਈ ਚੀਜ਼ ਉਹਦੀ ਸਮਝ ਤੋਂ ਬਾਹਰ ਹੈ। ਠੀਕ ਹੈ, ਫੇਰ ਦੱਸ ਦੇਵਾਂ, ਕੱਲੇ ਕੱਲੇ ਸ਼ਬਦ ਦੇ ਜੀ ਅਨੇਕਾਂ ਅਰਥ ਨਿਕਲਦੇ ਨੇ। ਇਹ ਤੁਹਾਡੇ ਤੇ ਆ ਹੁਣ ਤੁਸੀਂ ਕਿੰਨੀ ਗਹਿਰਾਈ 'ਚ ਜਾਣਾ। ਜਦੋਂ ਨਿਰਭਉ ਕਹਿ ਦੇਣਾ, ਆਪਾਂ ਇੱਕ ਤਾਂ ਸਿੱਧਾ ਅਰਥ ਕਰਦੇ ਹਾਂ ਵੀ ਪਰਮਾਤਮਾ ਡਰ ਰਹਿਤ ਹੈ। ਅੱਛਾ, ਇਹਦਾ ਮਤਲਬ ਕੀ ਹੋਇਆ, ਇਹਦਾ ਅਰਥ ਕੀ ਨਿਕਲਿਆ? ਇਹੀ ਅਰਥ ਹੀ ਸਮਝਣੇ ਆ ਜਿਹੜੀ ਇਹੀ ਗੁਰਬਾਣੀ ਦੀ ਵਿਚਾਰ ਸੀ। ਕਿਉਂਕਿ ਕੱਲ੍ਹ ਨੂੰ ਜਿਹੜੇ ਆ ਜਦੋਂ ਆਪਾਂ ਮੂਲ ਮੰਤਰ ਪੜ੍ਹਨਾ ਨਾ, ਜਦੋਂ ਆਪਾਂ ਵਾਰ-ਵਾਰ ਇਹ ਮੰਤਰ ਪੜ੍ਹਨਾ, ਆਪਾਂ ਪਰਮਾਤਮਾ ਦੇ ਗੁਣ ਜਿਹੜੀਆਂ ਜਾਂ ਸ਼ਕਤੀਆਂ ਆਪਣੇ ਅੰਦਰ ਸਿੱਧ ਕਰਨੀਆਂ, ਤੇ ਮੈਂ ਜੇ ਤੁਹਾਨੂੰ ਕਹਾਂ ਤੁਸੀਂ ਨਿਰਭਉ ਹੋ, ਤੇ ਇਹਦਾ ਅਰਥ ਕੀ ਨਿਕਲੇਗਾ? ਇਹਦਾ ਅਰਥ ਇਹ ਨਿਕਲੇਗਾ ਮੈਂ ਡਰ ਤੋਂ ਰਹਿਤ ਹਾਂ, ਮੈਨੂੰ ਹੁਣ ਕਿਸੇ ਦਾ ਡਰ ਨਹੀਂ ਹੈਗਾ, ਕੋਈ ਸੰਸਥਾ, ਕੋਈ ਕਚਹਿਰੀ ਮੈਨੂੰ, ਕਿਉਂਕਿ ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਡਰਾ ਨਹੀਂ ਸਕਦੀ। ਠੀਕ ਹੈ, ਮੈਂ ਮੇਰੇ ਕੋਈ ਬਰਾਬਰ ਦਾ ਨਹੀਂ ਹੈਗਾ, ਮੈਂ ਮੇਰੀ ਪਰਮਾਤਮਾ ਦੇ ਨਾਲ ਮੇਰੀ ਜਿਹੜੀ ਹੈ ਜੋੜ ਲੱਗੀ ਹੋਈ ਹੈ, ਕੋਈ ਚੀਜ਼ ਮੇਰੀ ਸਮਝ ਤੋਂ ਬਾਹਰ ਨਹੀਂ ਹੈ। ਠੀਕ ਹੈ, ਡਰਨਾ ਕਾਹਤੋਂ ਹੈ? ਆਪਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਮਾੜਾ ਵੀ ਨਹੀਂ, ਆਪਾਂ ਗਲਤੀ ਨਹੀਂ ਕੀਤਾ, ਆਪਾਂ ਡਰਨਾ ਕਿਉਂ? ਠੀਕ ਹੈ, ਗਲਤੀਆਂ ਹੁੰਦੀਆਂ ਨੇ, ਹੋ ਜਾਂਦੀਆਂ ਨੇ, ਠੀਕ ਹੈ, ਪਹਿਲਾਂ ਕੀਤੀਆਂ ਨੇ, ਹੁਣ ਕੋਸ਼ਿਸ਼ ਇਹ ਕਰਨੀ ਜਦੋਂ ਪਰਮਾਤਮਾ ਦੇ ਰਾਹ ਨਾਲ ਜੁੜ ਗਏ ਨਾ, ਜਦੋਂ ਪਰਮਾਤਮਾ ਦੇ ਨਾਲ ਜੁੜਨ ਲੱਗ ਗਏ, ਜਦੋਂ ਉਸ ਨਾਲ ਬਹਿ ਕੇ ਗੱਲਾਂ ਕਰਨ ਲੱਗ ਗਏ ਨਾ, ਫਿਰ ਨਹੀਂ ਡਰਨਾ, ਫਿਰ ਕਹਿਣਾ ਮਾਲਕਾ ਤੂੰ ਹੈ, ਤੂੰ ਹੈ। ਕਿਉਂਕਿ ਉਦੋਂ ਜਦੋਂ ਮਾੜਾ ਕਰਮ ਕਰਨ ਲੱਗੂਗੇ ਨਾ, ਮਾਫ ਕਰਨਾ ਜੀ, ਪਰਮਾਤਮਾ ਯਾਦ ਆਏਗਾ, ਕਿਉਂਕਿ ਯਾਦ ਰੱਖਣ ਲੱਗ ਗਏ ਨਾ ਹੁਣ ਆਪਾਂ। ਬਾਣੀ ਦੀ ਕੋਸ਼ਿਸ਼ ਇਹ ਹੈ ਕਿ ਹਰ ਵਕਤ ਯਾਦ ਕਰਨਾ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਸਾਸ ਸਾਸ ਤੇ ਸਿਮਰਨਾ ਕੀ ਆ? ਤੁਰਦੇ ਜਾਂਦੇ ਆ, ਕੋਈ ਚੰਗਾ ਹੋ ਗਿਆ ਮਾਲਕਾ ਸ਼ੁਕਰਾਨਾ, ਮਾੜਾ ਹੋ ਗਿਆ ਮਾਲਕਾ ਸ਼ੁਕਰਾਨਾ, ਫਿਰ ਵੀ ਠੀਕ ਆ, ਤੂੰ ਮੇਰੇ ਨਾਲ ਹੀ ਆ। ਆਪਾਂ ਗੱਲ ਕਰਦੇ ਸੀ Guru Nanak ਸਾਡੇ ਨਾਲ ਬੈਠਾ, ਪਰਮਾਤਮਾ ਸਾਡੇ ਨਾਲ ਬੈਠਾ, ਹਰ ਵਕਤ ਉਹਨਾਂ ਨੂੰ ਆਪਣੇ ਕੋਲ ਮਹਿਸੂਸ ਕਰੋ। ਠੀਕ ਹੈ, ਤੁਸੀਂ ਸੋਚੋ ਹੁਣ ਤੁਸੀਂ ਕਿਹੜੀ ਚੀਜ਼ ਤੋਂ ਡਰਦੇ ਹੋ। ਠੀਕ ਹੈ, ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਤੋਂ, ਭੈਣ ਭਰਾਵਾਂ ਤੋਂ, ਮਾਂ ਪਿਓ ਤੋਂ, ਤੇ ਜਿਹੜੀ ਚੀਜ਼ ਤੁਹਾਡੀ ਸਮਝ ਤੋਂ ਬਾਹਰ ਉਹ ਤੋਂ ਡਰਦੇ ਹੋ। ਜਿੱਦਣ ਤੁਹਾਨੂੰ ਤੁਹਾਡਾ ਰੱਬ ਮਿਲ ਗਿਆ, ਪਰਮਾਤਮਾ ਮਿਲ ਗਿਆ, ਉਦੋਂ ਸਾਰੀ ਦੁਨੀਆ ਤੁਹਾਡੀ ਆਪਣੀ ਹੋ ਗਈ, ਸਾਰੇ ਭੈਣ ਭਰਾ ਬਣ ਗਏ, ਸਾਰੇ ਬਰਾਬਰ ਦੇ ਹੋ ਗਏ। ਠੀਕ ਹੈ ਜੀ, ਸਭ ਕੁਛ ਪਰਮਾਤਮਾ ਜਾਣੀ ਜਾਣ ਕਰਨ ਵਾਲਾ ਹੈ, ਉਸ ਦਿਨ ਸਾਰੇ ਦੇ ਸਾਰੇ ਡਰ ਚੁੱਕੇ ਜਾਣਗੇ ਜੀ। ਇਹ ਹੈ ਨਿਰਭਉ। ਤੁਸੀਂ ਮੈਨੂੰ ਲੱਗਦਾ ਕਈ ਲੋਕਾਂ ਨੂੰ, ਕਈ ਬੜੇ ਪਿਆਰੇ ਨੇ ਜੀ ਗੁਰਮੁਖ, ਤੁਹਾਡੇ ਕੋਲ ਬੜੀ ਨੌਲੇਜ ਹੈ, ਬੜੀ ਸਮਝ ਹੈ। ਫਿਰ ਦੱਸਦਾ, ਮੈਂ ਤਾਂ ਹਜੇ ਸ਼ੁਰੂਆਤ ਹੀ ਕੀਤੀ ਹੈ, ਤੁਸੀਂ ਮੈਨੂੰ ਪਤਾ ਬਹੁਤ ਲੋਕ ਮੈਨੂੰ ਅੱਜ ਗੁਰਦੁਆਰੇ ਮਿਲੇ, ਇੰਨੇ ਪਹੁੰਚੇ ਵੇ, ਇੰਨੇ ਪਿਆਰ ਵਾਲੇ ਸੀ ਕਿ ਅੱਖਾਂ ਭਰ ਆਉਂਦੀਆਂ ਜੀ। ਤੇ ਤੁਹਾਨੂੰ ਵੀ ਜੇ ਤੁਸੀਂ ਕਿਸੇ ਸ਼ਬਦ ਦੇ ਅਰਥ ਹੋਰ ਗਹਿਰਾਈ ਨਾਲ ਸਮਝਾ ਸਕਦੇ ਹੋ ਜਾਂ ਕੁਛ ਐਡ ਕਰਨਾ ਚਾਹੁੰਦੇ ਹੋ, ਤਾਂ ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਜੀ, ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ। ਤੁਸੀਂ ਆਪਣਾ ਅਨੁਭਵ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਜੋ ਹੋਰ ਲੋਕ ਵੀ ਤੁਹਾਡੀਆਂ ਕਹਾਣੀਆਂ ਸੁਣ ਕੇ ਪ੍ਰੇਰਿਤ ਹੋ ਸਕਣ ਜੀ ਤੇ ਪਰਮਾਤਮਾ ਦੇ ਨਾਲ ਜੁੜ ਸਕਣ ਤੇ ਸਾਰੀ ਦੁਨੀਆ ਦੇ ਵਿੱਚ ਪਿਆਰ ਪਾ ਸਕਣ। ਕੋਸ਼ਿਸ਼ ਇਹ ਕਰੀਏ ਕਿ ਲੜਾਈ ਝਗੜਾ ਬੰਦ ਕਰੀਏ, ਆਪਾਂ ਇਹ ਕਹਿਣਾ ਬੰਦ ਕਰੀਏ ਕਿ ਮੈਂ ਸੱਚ ਹਾਂ, ਮੈਂ ਸਹੀ ਹਾਂ ਜੀ। ਪਹਿਲਾਂ ਵੀ ਕੀਤੀ ਸੀ ਕਰਤਾ ਪੁਰਖ ਜਾਂ ਸਤਨਾਮ ਦੀ ਗੱਲ ਕੀਤੀ ਸੀ ਆਪਾਂ।
ਕਿ ਮੈਂ ਸਹੀ ਹਾਂ, ਮੈਂ ਸਹੀ ਹਾਂ। ਬਹੁਤ ਲੋਕ ਆਪਣੇ ਪੱਖ ਵੱਲੋਂ ਸਹੀ ਹੁੰਦੇ ਆ ਜੀ। ਉਹਨਾਂ ਦੇ ਨਜ਼ਰੀਏ ਤੋਂ, ਉਹਨਾਂ ਨੇ ਜੋ ਸੁਣਿਆ, ਦੇਖਿਆ ਕਈ ਵਾਰ, ਜਾਂ ਉਹਨਾਂ ਦੇ ਆਪਣੇ ਅਨੁਭਵ ਅਨੁਸਾਰ ਉਹਨਾਂ ਨੂੰ ਸਹੀ ਲੱਗਦਾ, ਦੂਸਰੇ ਬੰਦੇ ਨੂੰ ਉਹੀ ਸੇਮ ਚੀਜ਼ ਕੋਈ ਗਲਤ ਲੱਗ ਸਕਦੀ ਹੈ ਜੀ। ਇਸ ਲਈ ਇਹ ਨਾ ਲੜੀਏ ਕੀ ਸਹੀ ਹੈ ਕੀ ਗਲਤ। ਹਰ ਮਨੁੱਖ ਨੇ ਆਪਣੇ ਆਪਣੇ ਕਰਮਾਂ ਦੇ ਅਨੁਸਾਰ ਉਸਨੇ ਇਸ ਦੁਨੀਆ ਤੋਂ ਜਾਣਾ ਹੈ ਜੀ। ਕੋਸ਼ਿਸ਼ ਇਹ ਕਰੀਏ ਕਿ ਸਾਰਿਆਂ ਦੇ ਨਾਲ ਪਿਆਰ ਦੇ ਨਾਲ ਵਰਤੀਏ, ਸਾਂਝ ਜਿਹੜੀ ਹੈ ਪ੍ਰਮਾਤਮਾ ਦੇ ਨਾਲ ਪਾਉਣ ਦੀ ਕੋਸ਼ਿਸ਼ ਕਰੀਏ। ਜਦੋਂ ਉਸ ਦੇ ਨਾਲ ਸਾਂਝ ਪੈਣ ਲੱਗ ਗਈ, ਉਦੋਂ ਸਾਰਿਆਂ ਦੇ ਨਾਲ ਆਪਣੇ ਆਪ ਸਾਂਝ ਪੈਣ ਲੱਗ ਜਾਣੀ ਹੈ ਜੀ। ਇਹ ਸੀ ਨਿਰਭਉ ਜੀ, ਤੇ ਅੱਗੇ ਆਪਾਂ ਗੱਲ ਕਰਾਂਗੇ ਜੀ ਨਿਰਵੈਰ ਦੀ। Waheguru Ji Ka Khalsa, Waheguru Ji Ki Fateh ਜੀ।